ਭਾਗ ਦਸਵਾਂ। ਚੜ੍ਹਦੇ ਛਿਪਦੇ ਦਿਨ, ਦਿਨਾਂ ਦੇ ਮਗਰ-ਮਗਰ ਤੁਰੀਆਂ ਫਿਰਦੀਆਂ ਰਾਤਾਂ, ਇਹ ਸਭ ਭਾਨੋ ਦੇ ਕੋਲ ਦੀ ਲੰਘੇ ਜਾ ਰਹੇ ਸਨ। ਭਾਨੋ ਜਿੱਥੇ ਬੈਠਦੀ, ਸੁੰਨਿਆਂ ਵਾਂਗ ਬੈਠੀ ਰਹਿੰਦੀ। ਜਿੱਧਰ ਝਾਕਦੀ, ਝਾਕੀ ਜਾਂਦੀ। ਗੁਰਦੁਆਰੇ ਹੁਣ ਉਹ ਦੋ ਵੇਲੇ ਜਾਣ ਲੱਗ ਪਈ। ਬੈਠੀ ਮਹਾਰਾਜ ਦਾ ਪਾਠ ਸੁਣਦੀ ਰਹਿੰਦੀ। ਕਦੇ ਸੁਣ ਜਾਂਦਾ, ਕਦੇ ਕੁਝ ਨਾ ਵੀ ਸੁਣਦਾ। ਇੱਕ ਦਿਨ ਮਹਾਰਾਜ ਦੀ ਬੀੜ ਸੰਤੋਖਦਿਆਂ ਭਾਈ ਜੀ ਨੇ ਦੇਖਿਆ, ਭਾਨੋ ਬਾਗਲ ਸੰਭਰ ਰਹੀ ਸੀ ਤੇ ਨਾਲ ਹੀ ਬੜੀ ਓਦਰੀ ਆਵਾਜ਼ ਵਿੱਚ ਹੌਲੀ-ਹੌਲੀ ਗਾ ਰਹੀ ਸੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਬੀੜ ਸੰਤੋਖ ਕੇ ਭਾਈ ਜੀ ਆਪਣੀ ਕੋਠੜੀ ਵਿੱਚ ਆ ਗਿਆ। ਭਾਨੋ ਦਾ ਉਸ ਪਾਸੇ ਕੋਈ ਧਿਆਨ ਨਹੀਂ ਸੀ। ਬਾਗਲ ਸੰਭਰ ਕੇ ਉਹ ਕੋਠੀ ਸੰਭਰਨ ਗਈ। ਭਾਈ ਜੀ ਨੂੰ ਉੱਥੇ ਦੇਖ ਮੁੜ ਹੀ ਚੱਲੀ ਸੀ, ਜਦੋਂ ਉਹਨਾਂ ਆਵਾਜ਼ ਦੇ ਕੇ ਕਿਹਾ, "ਸੰਭਰ ਜਾ ਭਾਈ," ਤੇ ਆਪ ਗੁਟਕਾ ਲੈ ਕੇ ਮੰਜੇ ਉੱਤੇ ਬੈਠ ਗਏ। ਗਰਦ ਪੈਣ ਦੇ ਡਰੋਂ ਭਾਨੋ ਨੇ ਹੌਲੀ-ਹੌਲੀ ਕੋਠੜੀ ਸੰਭਰੀ। ਸੰਭਰ ਕੇ ਸੂਣ ਬਾਹਰ ਲਿਆ ਧਰੀ। ਹਲਟੀ ਤੋਂ ਹੱਥ ਧੋਤੇ। "ਪ੍ਰਸ਼ਾਦ ਲੈ ਜਾ ਕੁੜੇ," ਭਾਈ ਜੀ ਨੇ ਹਾਕ ਮਾਰ ਕੇ ਕਿਹਾ। ਭਾਨੋ ਮੁੜ ਆਈ। "ਤੇਰਾ ਗੁਰੂ ਘਰ ਨਾਲ ਖਾਸਾ ਈ ਪ੍ਰੇਮ ਲੱਗਦਾ।" ਭਾਨੋ ਚੁੱਪ ਰਹੀ। "ਹੋਰ ਕੀ ਲੈ ਜਾਣਾ ਜੱਗ ਤੋਂ?" ਗੁਟਕਾ ਰੁਮਾਲ ਵਿੱਚ ਵਲ੍ਹੇਟਦਿਆਂ ਆਪ ਹੀ ਭਾਈ ਜੀ ਨੇ ਕਿਹਾ। "ਤੂੰ ਭਾਈ ਨਰੈਣ ਅਮਲੀ ਦੇ ਘਰੋਂ ਏਂ ਨਾ?" "ਹਾਂ ਜੀ।" "ਬੱਚਾ ਹੈ ਕੋਈ?" "ਨਹੀਂ ਜੀ।" "ਅੱਛਾ। ਮਨ ਲਾ ਕੇ ਕਰਿਆ ਕਰ ਸੇਵਾ। ਰੱਬ ਦੇ ਘਰ ਕਾਹਦਾ ਘਾਟਾ?" ਭਾਨੋ ਚੁੱਪ ਕਰ ਰਹੀ। "ਮੈਂ ਤੈਨੂੰ ਇੱਕ ਬਾਣੀ ਦੱਸਦਾਂ, ਕੌਤਰ ਸੌ ਵਾਰੀ ਨਿੱਤ ਪਾਠ ਕਰਿਆ ਕਰ, ਸਭ ਕੰਮ ਸਿੱਧ ਹੋ ਜਾਣਗੇ। ਲਿਖ ਦਿਆਂ?" "ਜੀ, ਪੜ੍ਹਨਾ ਤਾਂ ਮੈਨੂੰ ਆਉਂਦਾ ਨਹੀਂ। ਤੁਸੀਂ ਮੂੰਹ ਜ਼ਬਾਨੀ ਈ ਦੱਸ ਦਿਓ।" "ਚੰਗਾ ਸੁਣ, ਬਾਣੀ ਐ: ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਕਹਾਂਗਾ ਪੰਜ ਵਾਰੀ।" ਭਾਨੋ ਨੇ ਪੰਜ ਵਾਰੀ ਕਿਹਾ, ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। "ਲੈ ਪ੍ਰਸ਼ਾਦ ਲੈ।" ਭਾਈ ਜੀ ਨੇ ਮੱਥਾ ਟੇਕ ਕੇ ਗੁਟਕਾ ਆਲੇ ਵਿੱਚ ਰੱਖ ਕੇ ਪੀਪੀ ਵਿੱਚੋਂ ਪਤਾਸਿਆਂ ਦੀ ਮੁੱਠੀ ਭਰ ਭਾਨੋ ਵੱਲ ਕਰ ਕੇ ਕਿਹਾ। ਭਾਨੋ ਬੁੱਕ ਅੱਡ ਦਿੱਤੀ। ਭਾਈ ਜੀ ਨੇ ਪਤਾਸੇ ਉਸ ਦੀ ਬੁੱਕ ਵਿੱਚ ਪਾ ਕੇ ਉਸ ਦੀ ਬਾਂਹ ਫੜ ਲਈ। "ਗੁਰੂ ਦਕਸ਼ਨਾ ਨਹੀਂ ਦੇਣੀ?" ਭਾਈ ਜੀ ਨੇ ਦਾੜ੍ਹੀ-ਮੁੱਛਾਂ ਵਿੱਚ ਮੁਸਕਰਾਉਂਦਿਆਂ ਕਿਹਾ। ਭਾਨੋ ਹੱਕੀ-ਬੱਕੀ ਰਹਿ ਗਈ। ਹੱਥ ਖਿੱਚੇ ਤਾਂ ਪ੍ਰਸ਼ਾਦ ਡੁੱਲ੍ਹਦਾ ਸੀ। ਬਾਹਰ ਖੂਹੀ ਉੱਤੇ ਡੋਲ ਖੜਕਿਆ। ਭਾਈ ਜੀ ਨੇ ਭਾਨੋ ਦੀ ਬਾਂਹ ਛੱਡ ਦਿੱਤੀ। "ਮੈਂ ਤਾਂ ਤੈਨੂੰ ਪਰਖਦਾ ਸੀ। ਸੇਵਾ ਨਾ ਗੁਰੂ ਘਰ ਦੀ ਛੱਡ ਦੇਈਂ, ਹੋਰ ਇਸ ਜੱਗ ਤੋਂ ਕੀ ਲੈ ਜਾਣਾ?" ਕਾਹਲੀ-ਕਾਹਲੀ ਬਾਹਰ ਨੂੰ ਜਾਂਦੀ ਭਾਨੋ ਨੂੰ ਮਗਰੋਂ ਭਾਈ ਜੀ ਨੇ ਕਿਹਾ। ਭਾਨੋ ਬਿਨਾਂ ਮੱਥਾ ਟੇਕਿਆਂ ਹੀ ਤੁਰ ਪਈ। "ਸਤਿਨਾਮ ਸ੍ਰੀ ਵਾਹਿਗੁਰੂ।" ਪਿੱਛੋਂ ਭਾਈ ਜੀ ਨੇ ਉੱਚੀ ਸਾਰੀ ਆਖਿਆ।
ਘਰ ਨੂੰ ਮੁੜੀ ਆਉਂਦੀ ਭਾਨੋ ਦੇ ਇੱਕ ਮੋਟੀ ਸਾਰੀ ਸੂਲ ਪੈਰ ਵਿੱਚ ਲੱਗੀ। ਸੂਲ ਜਦੋਂ ਉਸ ਨੇ ਖਿੱਚ ਕੇ ਕੱਢੀ, ਨਾਲ ਦੀ ਨਾਲ ਮੈਲੇ ਦੀ ਤਤੀਰੀ ਵਗ ਪਈ। ਝੋਨੇ ਨਾਲੋਂ ਲੀਰ ਪਾੜ ਕੇ ਭਾਨੋ ਨੇ ਆਪਣੇ ਪੈਰ ਉੱਤੇ ਬੰਨ੍ਹੀ। ਲੰਗੜਾਉਂਦੀ-ਲੰਗੜਾਉਂਦੀ ਉਹ ਘਰ ਨੂੰ ਤੁਰ ਪਈ। ਘਰ ਆ ਕੇ ਉਸ ਨੇ ਦਾਲ ਧਰੀ, ਰੋਟੀ ਲਾਹੀ, ਥਾਂ ਸੰਭਰਿਆ। ਪੀਹਣ ਕਰਨ ਲਈ ਜਦੋਂ ਭੜੋਲੀ ਵਿੱਚੋਂ ਉਸ ਨੇ ਕਣਕ ਕੱਢੀ ਤਾਂ ਉਸ ਨੂੰ ਸੁਸਰੀ ਹੀ ਸੁਸਰੀ ਲੱਗੀ ਪਈ ਸੀ। ਅੱਜ ਨਰੈਣ ਜਦੋਂ ਰੋਟੀ ਖਾਣ ਬੈਠਾ ਤਾਂ ਉਸ ਨੇ ਥਾਲੀ ਵਗਾਹ ਕੇ ਮਾਰੀ। "ਲੂਣ ਨਾਲ ਜ਼ਹਿਰ ਕੀਤੀ ਪਈ ਆ ਦਾਲ," ਉਸ ਨੇ ਖਿਝ ਕੇ ਕਿਹਾ। ਭਾਨੋ ਨੇ ਆਪ ਭੋਰਾ ਮੂੰਹ ਨੂੰ ਲਾ ਕੇ ਵੇਖੀ। ਸੱਚੀਂ ਦਾਲ ਤਾਂ ਲੂਣ ਨਾਲ ਕੌੜੀ ਹੋਈ ਪਈ ਸੀ। "ਖ਼ਬਰ ਨੀ ਭੁੱਲ ਕੇ ਦੋ ਵਾਰੀ ਪੈ ਗਿਆ," ਉਸ ਨੇ ਖ਼ਬਰੇ ਆਪਣੇ ਆਪ ਨੂੰ, ਖ਼ਬਰੇ ਨਰੈਣ ਨੂੰ ਕਿਹਾ। "ਕਿਹੇ ਜੀ ਸ਼ੱਕਰ ਵਿੱਚ ਥੰਧਾ ਪਾ ਦਿਆਂ?" ਭਾਨੋ ਵਿਚਾਰੀ ਜਿਹੀ ਹੋ ਕੇ ਪੁੱਛਿਆ। "ਕੱਚੇ ਮਿੱਠੇ ਨਾਲ ਤੈਨੂੰ ਪਤਾ ਮੇਰੇ ਮਸੂੜੇ ਫੁੱਲ ਜਾਂਦੇ ਨੇ," ਨਰੈਣ ਨੇ ਉਸੇ ਖਿਝ ਨਾਲ ਕਿਹਾ। "ਚੰਗਾ, ਬੇਬੇ ਸੰਤੀ ਦਿਓਂ ਲਿਆ ਦਿੰਨੀ ਆਂ," ਆਖ ਭਾਨੋ ਕੌਲੀ ਚੁੱਕ ਸੰਤੀ ਦਿਓਂ ਦਾਲ ਮੰਗਣ ਤੁਰ ਪਈ। "ਮੱਥਾ ਟੇਕਦੀ ਆਂ। ਬੇਬੇ ਕੀ ਧਰਿਆ ਅੱਜ?" ਭਾਨੋ ਨੇ ਘਿਓ ਤੱਤਾ ਕਰਦੀ ਸੰਤੀ ਨੂੰ ਪੁੱਛਿਆ। "ਮੈਂ ਤਾਂ ਕੁੜੇ ਅੱਜ ਮਿੱਸੀਆਂ ਪਾਣੀ ਹੱਥ ਦੀਆਂ ਲਾਹੀਆਂ ਨੇ, ਆਪ ਤਾਂ ਇਹ ਅੱਜ ਸ਼ਹਿਰ ਗਿਆ ਹੋਇਆ ਤੇ ਬਾਕੀ ਮੁੰਡਿਆਂ ਨੂੰ ਜਿਸ ਕਾਸੇ ਨਾਲ ਮਰਜ਼ੀ ਦੇ ਦਿਓ, ਉਹ ਨੀ ਵਿਚਾਰੇ ਸੱਤਿਆਮਾਨ ਕੁਛ ਆਖਦੇ। ਮੈਂ ਕਿਹਾ ਆਪੇ ਗੰਢੇ-ਗੁੰਡਿਆਂ ਨਾਲ ਖਾ ਲੈਣਗੇ। ਧਰੇ ਵੀ ਨਿੱਤ ਕਾਹਦੀ ਜਾਂ ਛੋਲਿਆਂ ਦੀ ਦਾਲ ਆ ਜਾਂ ਕੱਦੂ ਨੇ। ਮੇਰੇ ਕੋਲ ਤਾਂ ਅੱਜ ਦਾਲ ਵਿੱਚ ਲੂਣ ਈ ਬਹੁਤਾ ਪੈ ਗਿਆ, ਹੁਣ ਕਜੀਆ ਕਰਦਾ। ਮੈਂ ਕਿਹਾ ਬੇਬੇ ਨੇ ਕੁਛ ਧਰਿਆ ਹੋਊ, ਬਹਿ ਜਾ, ਚੱਲਦੀ ਆਂ," ਆਖ ਭਾਨੋ ਉਸੇ ਤਰ੍ਹਾਂ ਖਾਲੀ ਕੌਲੀ ਲੈ ਕੇ ਮੁੜ ਆਈ। ਇੰਨੇ ਚਿਰ ਨੂੰ ਨਰੈਣ ਅਮਲੀ ਨੇ ਚੁੱਲ੍ਹੇ ਉੱਤੇ ਚਾਹ ਧਰ ਦਿੱਤੀ ਸੀ। "ਮੈਂ ਕਿਹਾ ਚਾਹ ਨਾਲ ਈ ਖਾ ਲਾਂਗੇ, ਜ਼ਰਾ ਕੈੜੀ ਰੱਖ ਦੀਂ," ਉਸ ਨੇ ਚੁੱਲ੍ਹੇ ਮੂਹਰਿਓਂ ਉੱਠਦਿਆਂ ਕਿਹਾ। ਭਾਨੋ ਨੇ ਕਾੜ੍ਹ-ਕਾੜ੍ਹ ਕੇ ਅੱਧੋ ਸੁੱਡੀ ਦਾ ਦੁੱਧ ਪਾ ਕੇ ਚਾਹ ਬਣਾਈ, ਪਰ ਕਿਸਮਤ ਦੀ ਮਾਰ ਲਾਹੁਣ ਲੱਗੀ ਤੋਂ ਪਤੀਲੀ ਹੱਥੋਂ ਸੁੱਟ ਗਈ। ਤੱਤੀ ਚਾਹ ਉਸ ਦੇ ਪੈਰਾਂ ਉੱਤੇ ਵੀ ਪੈ ਗਈ। ਨਰੈਣ ਨੇ ਉਸੇ ਵੇਲੇ ਦੋ ਧੌਲਾਂ ਉਸ ਦੇ ਮੌਰਾਂ 'ਚ ਧਰ ਦਿੱਤੀਆਂ ਤੇ ਨਾਸਾਂ ਫਰਕਾਂਦਾ ਬੋਲਿਆ, "ਸਾਲੀ ਕੰਜਰ ਦੀ ਸੁਰਤ ਖਾਨੀ ਕਿੱਥੇ ਗਈ ਰਹਿੰਦੀ ਐ, ਇਹ ਆਵਦੀ ਮਾਂ ਡੋਲ੍ਹਣ ਵਾਸਤੇ ਬਣਾਈ ਸੀ?" ਭਾਨੋ ਨੇ ਸੜਦੇ-ਸੜਦੇ ਪੈਰਾਂ ਉੱਤੇ ਆਪਣੇ ਜਾਣੇ ਤਾਂ ਠੰਡਾ ਪਾਣੀ ਪਾਇਆ ਸੀ, ਪਰ ਉਹ ਸਗੋਂ ਹੋਰ ਮੱਚਣ ਲੱਗ ਪਏ।